ਆ ਮੈਂ ਹਨਾ ਦੇਖਿਆ ਜੀ, ਇੱਥੇ ਕੋਈ ਪੱਖਾ ਪੁੱਖਾ ਇਹਨਾਂ ਨੂੰ ਕੁਛ ਨਹੀਂ, ਫਿਰ ਵੀ ਇਹ ਆਰਾਮ ਨਾਲ ਬੈਠੀਆਂ ਨੇ।
ਆਰਾਮ ਨਾਲ ਬੈਠੀਆਂ ਹੋਈਆਂ।
ਕਿਵੇਂ ਇਹ ਕੀ ਚੀਜ਼ ਹੈ ਜੀ? ਇਹ ਸ਼ੈੱਡ ਦੇ ਉੱਤੇ ਕੁਛ ਪਾਇਆ ਹੋਇਆ?
ਨਾ ਜ਼ਰੂਰ ਆ, ਜਿਹੜੀ ਇਹਦੀ ਮਾਂ ਗਈ ਉਹ ਚੌਵੀ ਲੀਟਰ ਦੁੱਧ ਦਿੰਦੀ ਸੀ।
ਚੌਵੀ ਲੀਟਰ ਦੁੱਧ ਦਿੰਦੀ ਸੀ।
ਹਾਂ, ਇਹ ਸਾਰੀਆਂ ਮੋਹਰਾ ਨਸਲ ਦੀਆਂ ਨੇ।
ਅੱਛਾ।
ਚੰਗੇ ਚੰਗੇ ਬਰੀਡਰ ਜਿਨ੍ਹਾਂ ਦਾ ਅੱਜ ਇੰਡੀਆ 'ਚ ਪੂਰਾ ਨਾਂ ਬੋਲਦਾ, ਉਹਨਾਂ ਉਹਨਾਂ ਬਰੀਡਰਾਂ ਦੀਆਂ ਕੱਟੀਆਂ ਨੇ।
ਹਾਂਜੀ।
ਉਹ ਝੋਟੀਆਂ ਪਹਿਲੇ ਸੂਏ ਸੂਈਆਂ ਸੀ ਐਤਕੀ, ਜਿਨ੍ਹਾਂ ਨੇ ਸੋਲਾਂ ਸੋਲਾਂ ਲੀਟਰ ਪਹਿਲੇ ਸੂਏ ਦੁੱਧ ਕੱਢਿਆ।
ਹੂੰ। ਸੋਲਾਂ ਸੋਲਾਂ ਲੀਟਰ ਤਵੇ।
ਸੋਲਾਂ ਸੋਲਾਂ ਲੀਟਰ। ਇੱਕ ਗਾਂ ਆਪਣੇ ਕੋਲ ਵੀਹ ਵੀਹ ਪਲੱਸ ਵਾਲੀ ਹੈ, ਜਿਹੜੀ ਸਾਹੀਵਾਲ ਵੱਡੀ ਗਾਂ ਬੈਠੀ ਆ, ਵੀਹ ਪਲੱਸ ਵਾਲੀ ਬੈਠੀ ਆ।
ਇਹ ਵੀਹ ਪਲੱਸ ਦਿੰਦੀ ਆ। ਠੀਕ ਹੈ। ਇਹ ਜਿਹੜੀ ਵੀਹ ਪਲੱਸ ਵਾਲੀ ਗਾਂ ਗਈ ਜੀ, ਫਿਰ ਕਿੰਨੀ ਕੁ ਖੁਰਾਕ ਖਾਂਦੀ ਆ ਦਿਨ ਚ?
ਹਾਂ ਹੂੰ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਵੀ ਸਾਹੀਵਾਲ ਦੇ ਦੁੱਧ ਦੇ ਵਿੱਚ ਬਹੁਤ ਸਾਰੇ ਗੁਣ ਆ। ਇਹ ਦੇਖੋਗੇ ਜੇ ਆਪਣੀ ਕੋਈ ਮੈਡੀਸਨ ਸਟਾਰਟ ਹੋ ਜੇ, ਆਪਾਂ ਐਚ ਐਫ ਦਾ ਦੁੱਧ ਪੀਂਦੇ ਆ ਤਾਂ ਦਿਨੋਂ ਦਿਨ ਉਹ ਬਿਮਾਰੀਆਂ ਆਪਣੀਆਂ ਦਿਨੋਂ ਦਿਨ ਵੱਧਦੀਆਂ ਜਾਂਦੀਆਂ, ਮੈਡੀਸਨ ਵੱਧਦੀ ਜਾਂਦੀ ਆ।
ਹੂੰ
ਸਾਹੀਵਾਲ ਦਾ ਦੁੱਧ ਕਹੇ ਜਾ, ਜੇ ਨੌ ਮਹੀਨੇ ਲਗਾਤਾਰ ਦੁੱਧ ਪੀਂਦਾ ਬੰਦਾ, ਘਿਓ ਖਾਂਦਾ ਇਹਦਾ, ਤਾਂ ਉਹਦੀਆਂ ਬਿਮਾਰੀਆਂ ਜਿਹੜੀਆਂ ਉਹ ਘਟਣ ਲੱਗ ਪੈਂਦੀਆਂ ਨੇ, ਮੈਡੀਸਨ ਉਹਦੀ ਘਟਣ ਲੱਗ ਪੈਂਦੀ ਹੈ।
ਹੂੰ ਹੂੰ ਤੇ ਆਹ ਬੱਸਾ ਵੀ ਰੱਖਿਆ ਹੋਇਆ ਜੀ ਇੱਕ ਤੁਹਾਡਾ।
ਇਹ ਬੱਚਾ ਵੀ ਬਹੁਤ ਵਧੀਆ ਜੀ, ਗੁਰਮੁਖ ਕੋਲੇ ਬੁੱਲ ਸੀ ਬਹੁਤ ਚੰਗਾ, ਤੇ ਉਹਦਾ ਅੱਜ ਕੱਲ੍ਹ ਉਹ ਸੰਸਨੀਵਾਲ ਕੋਲੇ ਬੁੱਲ ਆ, ਉਹਦਾ ਬੱਚਾ ਇਹ।
ਅੱਛਾ, ਠੀਕ ਹੈ। ਇਹ ਆਹ ਜਾਨਵਰ ਰੱਖੇ ਨੇ ਨਾ ਜੀ, ਮੱਝਾਂ, ਗਾਵਾਂ, ਬੱਕਰੀਆਂ, ਭੇਡਾਂ, ਘੋੜੀਆਂ। ਫਿਰ ਕਿੰਨੇ ਬੰਦੇ ਕੰਮ ਕਰਦੇ ਆ Farm ਦੇ ਵਿੱਚ?
ਦਸ ਬੰਦੇ ਆ ਸਾਡੇ।
ਦਸ ਬੰਦੇ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਆਪਾਂ ਤੁੰਗ ਵਾਲੀ ਦੇ ਵਿੱਚ ਪਹੁੰਚੇ ਹੋਏ ਆ। ਇੱਥੇ ਡਾ- ਬਲਵਿੰਦਰ ਸਿੰਘ ਮਾਨ ਇਹ ਬੱਕਰੀਆਂ ਦੀ ਮੰਡੀ ਵੀ ਲਾਉਂਦੇ ਆ ਤੇ ਆਪ ਦਾ Farm ਆ ਜਿਹੜਾ ਉਹ ਵੀ ਚਲਾਉਂਦੇ ਆ, ਤੇ Farm ਦੇ ਵਿੱਚ ਘੋੜੀਆਂ, ਮੱਝਾਂ, ਗਾਵਾਂ, ਬੱਕਰੀਆਂ, ਕਬੂਤਰ ਤੇ ਕਈ ਪ੍ਰਕਾਰ ਦੇ ਕੁੱਤੇ ਜਿਹੜੇ ਇਹਨਾਂ ਨੇ ਰੱਖੇ ਹੋਏ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਡਾਕਟਰ ਸਾਹਿਬ ਪਹਿਲਾਂ ਆਪਾਂ ਮੱਝਾਂ ਤੋਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਤੇ ਜਿਹੜੀਆਂ ਤੁਹਾਡੇ ਲਵੇ ਆ ਮੱਝਾਂ ਨੇ, ਇਹ ਕਿਹੜੀ ਨਸਲ ਦੀਆਂ ਨੇ ਜੀ? ਪਹਿਲਾਂ ਤਾਂ ਇਹਨਾਂ ਦੀ ਨਸਲ ਬਾਰੇ ਦੱਸੋ ਜੀ।
ਇਹ ਸਾਰੀਆਂ ਮੋਹਰਾ ਨਸਲ ਦੀਆਂ ਨੇ।
ਅੱਛਾ।
ਚੰਗੇ ਚੰਗੇ ਬਰੀਡਰ ਜਿਨ੍ਹਾਂ ਦਾ ਅੱਜ ਇੰਡੀਆ 'ਚ ਪੂਰਾ ਨਾਂ ਬੋਲਦਾ, ਉਹਨਾਂ ਉਹਨਾਂ ਬਰੀਡਰਾਂ ਦੀਆਂ ਕੱਟੀਆਂ ਨੇ ਹਾਂ
ਹਾਂਜੀ। ਇਹ। ਠੀਕ ਹੈ। ਇਹ ਇਹ ਤੁਹਾਨੂੰ ਕਿਵੇਂ ਮੱਝਾਂ ਦਾ ਸ਼ੌਂਕ ਕਿਵੇਂ ਪਿਆ ਜੀ? ਚਲੋ ਬੱਕਰੀਆਂ ਤਾਂ ਆਪਾਂ ਵੀ ਮੰਨਦੇ ਆ ਵੀ ਤੁਹਾਡੇ ਲਵੇ ਹੈਗੀਆਂ ਨੇ ਨਾ, ਮੰਡੀ ਲਾਉਂਦੇ ਹੋ।
ਅਸਲ ਮੱਝਾਂ ਜੀ ਅਸੀਂ ਪਹਿਲਾਂ ਹੀ ਘਰੇ ਬਹੁਤ ਚੰਗੀਆਂ ਚੰਗੀਆਂ ਮੱਝਾਂ ਪਾਲਦੇ ਰਹੇ ਹਾਂ ਪੁਰਾਣੀ।
ਪਹਿਲਾਂ ਪੁਰਾਣੇ ਤੋਂ।
ਹਾਂ ਹਾਂ, ਬਹੁਤ ਚੰਗੀਆਂ ਚੰਗੀਆਂ ਮੱਝਾਂ ਆਪਣੇ ਘਰੇ ਰਹੀਆਂ ਨੇ।
ਹੂੰ।
ਇਸ ਲਈ ਜਦੋਂ ਵੀ ਆਪਾਂ ਨੂੰ ਕੋਈ ਚੰਗੀ ਮੱਝ ਹੀ ਦੱਸ ਪੈਂਦੀ ਹੈ, ਕੱਟੀ ਦੀ ਕਿਤੇ ਦੱਸ ਪੈਂਦੀ ਵੀ ਫਲਾਨੇ ਟੀਕੇ ਦੀ ਫਲਾਨੇ ਕੋਲੇ ਉਹਦੀ ਮਾਂ ਦਾ ਰਿਕਾਰਡ ਵੀਹ ਪਲੱਸ ਆ, ਉਹਦਾ ਬਾਪ ਫਲਾਨਾ ਗਾ, ਜੋ ਆਪਾਂ ਨੂੰ ਪੂਰਾ ਰਿਕਾਰਡ ਪਤਾ ਲੱਗ ਜੇ, ਆਪਾਂ ਉਹੋ ਜਿਹੀਆਂ ਬੱਚੀਆਂ ਲੈ ਲੈਂਦੇ ਆ, ਕੱਟੀਆਂ ਲੈ ਲੈਂਦੇ ਆ।
ਹੂੰ ਹੂੰ ਕੱਟੀਆਂ ਲੈ ਲੈਂਦੇ ਹੋ।
ਕੱਟੀਆਂ ਲੈ ਕੇ ਫਿਰ ਉਹਨਾਂ ਨੂੰ ਤਿਆਰ ਕਰਦੇ ਆ, ਪਾਲਦੇ ਆ।
ਠੀਕ ਹੈ। ਤੁਸੀਂ ਕੰਮ ਬਰੀਡ ਤੇ ਕਰਦੇ ਹੋ ਜਾਂ ਜੀ ਵਪਾਰ ਕਰਦੇ ਹੋ ਇਹਨਾਂ ਦਾ? ਮੱਝਾਂ ਦਾ ਬਰੀਡ ਤੇ ਕੰਮ।
ਨਾ ਬਰੀਡ ਤੇ ਸਾਰਾ ਕੰਮ ਆਪਣਾ ਬਰੀਡ ਤੇ, ਚਾਹੇ ਉਹ ਸਾਹੀਵਾਲ ਦਾ ਹੋਵੇ ਚਾਹੇ ਉਹ ਝੋਟੀਆਂ ਦਾ ਹੋਵੇ।
ਹੂੰ ਝੋਟਿਆਂ ਦਾ ਹੋਵੇ।
ਹਾਂ
ਠੀਕ ਹੈ। ਤੇ ਜਿਵੇਂ ਤੁਸੀਂ ਕਿਹਾ ਵੀ ਤਾਕੜੇ ਬਰੀਡਰਾਂ ਦੀਆਂ ਕੱਟੀਆਂ ਤੁਸੀਂ ਲਿਆਂਦੀਆਂ ਹਨਾ ਜੀ, ਤਾਂ ਕਿੰਨੇ ਕਿੰਨੇ ਦੁੱਧ ਦੀਆਂ ਜਿਹੜੀਆਂ ਕੱਟੀਆਂ ਉਹ ਦੇਖ ਕੇ ਲਿਆਂਦੀਆਂ ਤੁਸੀਂ, ਜਾਂ ਮੱਝ ਖਰੀਦੀ ਜਾਂ ਕੱਟੀਆਂ ਖਰੀਦੀਆਂ?
ਹਾਂ ਹਾਂ, ਮੇਰੇ ਕੋਲੇ ਦੋ ਝੋਟੀਆਂ ਪਹਿਲੇ ਸੂਏ ਸੂਈਆਂ ਸੀ ਐਤਕੀ, ਜਿਨ੍ਹਾਂ ਨੇ ਸੋਲਾਂ ਸੋਲਾਂ ਲੀਟਰ ਪਹਿਲੇ ਸੂਏ ਦੁੱਧ ਕੱਢਿਆ।
ਹੂੰ ਸੋਲਾਂ ਸੋਲਾਂ ਲੀਟਰ।
ਸੋਲਾਂ ਸੋਲਾਂ ਲੀਟਰ।
ਠੀਕ ਹੈ।
ਹਾਂ
ਪਹਿਲੇ ਸੂਏ ਦਾ ਸੋਲਾਂ ਲੀਟਰ, ਤਾਂ ਮੰਨ ਕੇ ਚੱਲੋ ਵੀ ਵੀਹ ਪਲੱਸ ਦੇਣ ਦੀ ਉਮੀਦ ਉਹਨਾਂ ਦੀ ਹੈਗੀ ਹੈ ਨਾ ਜੀ?
ਹਾਂ, ਉਮੀਦ ਲੈ ਕੇ ਚੱਲਦੇ ਹਾਂ ਆਪਾਂ, ਪੂਰੀ ਉਮੀਦ ਆ ਆਪਾਂ ਨੂੰ, ਉਹੀ ਹਿਸਾਬ ਨਾਲ ਆਪਾਂ ਤਿਆਰੀ ਵੀ ਕਰਦੇ ਹਾਂ ਪਹਿਲਾਂ ਵੀ ਯਾਰ ਵੀਹ ਪਲੱਸ ਇਹਨਾਂ ਨੂੰ ਦੁੱਧ ਦੇਣਾ ਚਾਹੀਦਾ।
ਹੂੰ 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 ਠੀਕ ਹੈ।
ਹਾਂ,
ਤੇ ਫਿਰ ਜੀ ਜਦੋਂ ਮੱਝਾਂ ਤੁਸੀਂ ਖਰੀਦੀਆਂ ਤਾਂ ਇਹਨਾਂ 'ਚ ਕਿੰਨੀ ਕੁ ਇਨਵੈਸਟਮੈਂਟ ਕੀਤੀ ਤੁਸੀਂ ਪੈਸੇ ਦੀ ਵੀ ਮੱਝਾਂ ਦੇ ਵਿੱਚ ਕਿੰਨਾ ਕੁ ਖਰਚਾ ਹੁੰਦਾ ਹੁਣ Farm ਦੇ ਵਿੱਚ?
ਜਿਹੜੀਆਂ ਆਪਾਂ ਜਿਵੇਂ ਹੁਣ ਛੋਟੀਆਂ ਕੱਟੀਆਂ ਆਪਾਂ ਝੋਟੀਆਂ ਲੈਂਦੇ ਹਾਂ, ਬਹੁਤ ਬਹੁਤ ਝੋਟੀਆਂ ਜਿਹੜੇ ਚੰਗੀਆਂ ਸੀ ਮੈਂ ਛੋਟੀ ਛੋਟੀ ਉਮਰ ਦੀਆਂ ਸੱਤ ਸੱਤ ਅੱਠ ਅੱਠ ਮਹੀਨਿਆਂ ਦੀਆਂ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਮੈਂ ਲਈਆਂ ਨੇ।
ਹੂੰ
ਝੋਟੀਆਂ। ਇੱਕ ਝੋਟੀ ਇਹੋ ਜਿਹੀ ਵੀ ਆ ਜਿਹੜੀ ਕੋਹੇਨੂਰ ਦੀ ਆ, ਜਿਹੜੀ ਆਪਾਂ ਸੱਠ ਹਜ਼ਾਰ ਰੁਪਏ ਦੀ ਲੈ ਕੇ ਆਂਦੀ ਸੀ, ਕੱਟੀ ਛੋਟੀ ਜਿਹੀ, ਤਕਰੀਬਨ ਹੋਊਗੀ ਛੇ ਸੱਤ ਮਹੀਨਿਆਂ ਦੀ ਹੋਊਗੀ।
ਕਿੰਨੇ ਟਾਈਮ ਦੀ?
ਹਾਂ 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 ਨਾ, ਹਜੇ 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 ਸੂਈ ਨਹੀਂ, ਤਿਆਰ ਹੋਈ ਜਾਂਦੀ ਹੈ।
ਅੱਛਾ, ਛੇ ਸੱਤ ਮਹੀਨਿਆਂ ਦੀ ਸੱਠ ਹਜ਼ਾਰ ਦੀ ਲੈਤੀ ਸੀ। ਠੀਕ ਆ। ਉਹ ਸੂਪੀ ਹੁਣ ਤੁਹਾਡੇ ਲਵੇ ਕਿ ਸੂਈ? ਤਿਆਰ ਹੋਈ ਜਾਂਦੀ ਆ।
ਹਾਂ,
ਫਿਰ ਇਹਨਾਂ ਤੇ ਸੀਮਨ ਕਿਹੜਾ ਵਰਤਦੇ ਹੋ ਜੀ ਤੁਸੀਂ?
ਸੀਮਨ ਪਹਿਲਾਂ ਸਾਰਾ ਰਿਕਾਰਡ ਦੇਖਿਆ ਜਾਂਦਾ ਵੀ ਇਹ ਆਪਦੀ ਕਿਹੜੇ ਦੀ ਸੀਮਨ ਦੀ ਆ, ਫਿਰ ਉਦੋਂ ਬਾਅਦ ਜਿਹੜਾ ਕੋਈ ਸਿਲੈਕਟਡ ਸੀਮਨ ਆਉਂਦਾਗਾ ਬਈ ਆਪਾਂ ਨੂੰ ਪਤਾ ਲੱਗੇ ਯਾਰ ਇਹਦਾ ਰਿਕਾਰਡ ਉਦੋਂ ਵਧੀਆ ਹੈਗਾ ਹਨਾ, ਇਸ ਲਾਈਨ ਤੋਂ ਵੱਖਰਾ ਹੈਗਾ, ਫਿਰ ਉਹਨੂੰ ਉਹ ਹਿਸਾਬ ਨਾਲ ਕ੍ਰਾਸ ਕਰਾਈਦਾ।
ਹੂੰ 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 ਠੀਕ ਹੈ,
ਹਾਂ, ਉਹਨੂੰ ਉਹ ਹਿਸਾਬ ਨਾਲ ਟੀਕਾ ਦਿੱਤਾ ਜਾਂਦਾ ਹੈਗਾ।
ਦਿੱਤਾ ਜਾਂਦਾ ਹੈਗਾ।
ਹਾਂ
ਠੀਕ ਹੈ। ਇਹ ਤੁਹਾਡੀ ਆ ਗਈ ਮੱਝਾਂ ਵਾਲੀ ਗੱਲ ਹੈ ਨਾ ਜੀ।
ਹਾਂ ਹਾਂ
ਤੇ ਹੁਣ ਕਿੰਨੀਆਂ ਕੁ ਮੱਝਾਂ ਨੇ ਜੀ ਊਂ Farm ਦੇ ਵਿੱਚ ਆਪਣੇ
ਮੇਰੇ ਕੋਲੇ ਹੁਣ ਤੋਂ ਤਕਰੀਬਨ ਸੱਤ ਕੁ ਪਸ਼ੂ ਹੈਗੇ ਮੱਝਾਂ 'ਚ ਜਿਹੜੇ ਆਪਣੇ ਕੋਲੇ ਬਹੁਤ ਚੰਗੇ ਆ।
ਮੱਝਾਂ 'ਚ? ਤੇ ਬਾਕੀ ਆ ਸਾਹੀਵਾਲ ਗਾਵਾਂ ਨੇ ਨਾ ਜੀ।
ਸਾਹੀਵਾਲ ਗਾਵਾਂ ਹੈਗੀਆਂ, ਥਾਰਪਾਰਕਰ ਹੈਗੀ ਆ।
ਹੂੰ
ਹਾਂ, ਸਾਹੀਵਾਲ ਦੀਆਂ ਬਹੁਤ ਚੰਗੀਆਂ ਚੰਗੀਆਂ ਗਾਵਾਂ ਨੇ ਆਪਣੇ ਕੋਲੇ।
ਠੀਕ ਹੈ। ਜਰਸੀ ਵੀ ਇੱਕ ਹੈਗੀ ਹੈ ਨਾ ਜੀ।
ਹਾਂ, ਜਰਸੀ ਵੀ ਹੈਗੀ ਆ।
ਠੀਕ ਹੈ।
ਹਾਂ,
ਇਹ ਇਹ ਵੀ ਫਿਰ ਬਰੀਡ ਤੇ ਕੰਮ ਇਹਨਾਂ 'ਚ ਵੀ?
ਬਰੀਡ ਤੇ ਜੀ ਸਾਹੀਵਾਲ ਦੇ ਆਪਣਾ ਬਰੀਡ ਤੇ ਆ।
ਠੀਕ ਹੈ। ਇਹ ਕਿੰਨੇ ਕਿੰਨੇ ਦੁੱਧ ਵਾਲੀਆਂ ਨੇ ਗਾਈਆਂ ਜੀ ਆਪਣੇ ਲਵੇ?
ਇੱਕ ਗਾਂ ਆਪਣੇ ਕੋਲ ਵੀਹ ਵੀਹ ਪਲੱਸ ਵਾਲੀ ਆ, ਜਿਹੜੀ ਸਾਹੀਵਾਲ ਵੱਡੀ ਗਾਂ ਬੈਠੀ ਆ, ਵੀਹ ਪਲੱਸ ਵਾਲੀ ਬੈਠੀ ਆ।
ਇਹ ਵੀਹ ਪਲੱਸ ਦਿੰਦੀ ਆ। ਠੀਕ ਹੈ। ਇਹ ਜਿਹੜੀ ਵੀਹ ਪਲੱਸ ਵਾਲੀ ਗਾਂ ਗਈ ਜੀ, ਫਿਰ ਕਿੰਨੀ ਕੁ ਖੁਰਾਕ ਖਾਂਦੀ ਆ ਦਿਨ 'ਚ?
ਹਾਂ, ਹੂੰ ਕੋਈ ਖੁਰਾਕ ਜ਼ਿਆਦਾ ਨਹੀਂ ਹੁੰਦੀ ਇਹਨਾਂ ਦੀ।
ਹਾਂਜੀ।
ਸਾਹੀਵਾਲ ਐਚ ਐਫ ਨਾਲੋਂ ਖੁਰਾਕ ਘੱਟ ਹੀ ਖਾਂਦੀਆਂ, ਕੋਈ ਜ਼ਿਆਦਾ ਖੁਰਾਕ ਨਹੀਂ ਖਾਂਦੀਆਂ।
ਅੱਛਾ।
ਬਾਕੀ ਮੇਰੇ ਕੋਲ ਪਹਿਲਣ ਬੈੜਾਂ ਸੂਈਆਂ ਸੀਗੀਆਂ ਇੱਕ ਦੀ ਦੋ, ਉਹਨਾਂ ਦੇ ਵੀ ਇੱਕ ਬੈੜ ਨੇ ਸਤਾਰਾਂ ਲੀਟਰ ਪਹਿਲੇ ਸੂਏ ਦੁੱਧ ਦਿੱਤਾ ਤੇ ਇੱਕ ਨੇ ਪੰਦਰਾਂ ਲੀਟਰ ਦਿੱਤਾ।
ਹੂੰ ਹੂੰ ਠੀਕ ਹੈ।
ਹਾਂ,
ਤੇ ਫਿਰ ਇਹਨਾਂ ਦਾ ਦੁੱਧ ਦਾ ਕੀ ਰੇਟ ਹੁੰਦਾ ਜੀ ਆਪਣੇ?
ਦੁੱਧ ਤਾਂ ਤਕਰੀਬਨ ਜੇ ਆਪਾਂ ਡੇਅਰੀ 'ਚ ਪਾਉਣੇ ਆ ਤਾਂ ਉਹੀ ਪੈਂਤੀ ਤੋਂ ਚਾਲੀ ਰੁਪਏ ਦੁੱਧ ਪੈ ਰਿਹਾ ਹੈਗਾ ਇਹਨਾਂ ਦਾ।
ਹੂੰ ਪੈਂਤੀ ਚਾਲੀ ਰੁਪਏ।
ਹਾਂ, ਤੇ ਜੇ ਆਪਾਂ ਉਹ ਘਰਾਂ 'ਚ ਪਾਉਣਾ ਹੋਵੇ ਤਕਰੀਬਨ ਸੱਠ ਤੋਂ ਸੱਤਰ ਰੁਪਏ ਸਾਹੀਵਾਲ ਦਾ ਰੇਟ ਚੱਲਦਾ।
ਹੂੰ ਉਹ ਤਾਂ ਇਹ ਕਹਿੰਦੇ ਵੀ ਸਾਹੀਵਾਲ ਦਾ ਤੇ ਗਾਂ ਮ- ਮੱਝ ਦੇ ਬਰਾਬਰ ਹੀ ਹੋ ਜਾਂਦਾ ਨਾ ਦੁੱਧ ਜੀ, ਵੀ ਕੋਈ ਫਰਕ ਨਹੀਂ।
ਹਾਂ, ਜੇ ਆਪਾਂ ਘਰਾਂ 'ਚ ਪਾਉਣੇ ਤਾਂ ਆਪਾਂ ਨੂੰ ਮੱਝ ਨਾਲੋਂ ਵੀ ਦਸ ਰੁਪਏ ਪੰਦਰਾਂ ਰੁਪਏ ਐਕਸਟਰਾ ਮਿਲਦੇ ਆ, ਕਿਉਂਕਿ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਵੀ ਸਾਹੀਵਾਲ ਦੇ ਦੁੱਧ ਦੇ ਵਿੱਚ ਬਹੁਤ ਸਾਰੇ ਗੁਣ ਆ।
ਹੂੰ ਗੁਣ ਨੇ।
ਇਹੋ ਜਿਹੀ ਪ੍ਰੋਪਰਟੀ ਇਹਦੇ ਦੁੱਧ ਦੇ ਵਿੱਚ ਜਿਹੜੀ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾ ਕੇ ਰੱਖਦੀ ਆ।
ਠੀਕ ਹੈ।
ਕੋਈ ਵੀ ਬਿਮਾਰੀ ਆਪਣੇ ਸਰੀਰ ਦੇ ਵਿੱਚ ਤੁਸੀਂ ਇਹ ਦੇਖੋਗੇ, ਜੇ ਆਪਣੀ ਕੋਈ ਮੈਡੀਸਨ ਸਟਾਰਟ ਹੋ ਜੇ, ਆਪਾਂ ਐਚ ਐਫ ਦਾ ਦੁੱਧ ਪੀਂਦੇ ਹਾਂ ਤਾਂ ਦਿਨੋਂ ਦਿਨ ਉਹ ਬਿਮਾਰੀਆਂ ਆਪਣੀਆਂ ਦਿਨੋਂ ਦਿਨ ਵੱਧਦੀਆਂ ਜਾਂਦੀਆਂ, ਮੈਡੀਸਨ ਵੱਧਦੀ ਜਾਂਦੀ ਆ।
ਹੂੰ
ਸਾਹੀਵਾਲ ਦਾ ਦੁੱਧ ਕਹੇ ਜਾ, ਜੇ ਨੌ ਮਹੀਨੇ ਲਗਾਤਾਰ ਦੁੱਧ ਪੀਂਦਾ ਬੰਦਾ, ਘਿਓ ਖਾਂਦਾ ਇਹਦਾ, ਤਾਂ ਉਹਦੀਆਂ ਬਿਮਾਰੀਆਂ ਜਿਹੜੀਆਂ ਉਹ ਘਟਣ ਲੱਗ ਪੈਂਦੀਆਂ ਨੇ, ਮੈਡੀਸਨ ਉਹਦੀ ਘਟਣ ਲੱਗ ਪੈਂਦੀ ਹੈ।
ਹੂੰ ਹੂੰ ਠੀਕ ਹੈ।
ਹਾਂਜੀ,
ਤੇ ਜੇ ਮੈਂ ਆਹ ਮੈਂ ਹਨਾ ਦੇਖਿਆ ਜੀ, ਇੱਥੇ ਕੋਈ ਪੱਖਾ ਪੁੱਖਾ ਇਹਨਾਂ ਨੂੰ ਕੁਛ ਨਹੀਂ, ਫਿਰ ਵੀ ਇਹ ਆਰਾਮ ਨਾਲ ਬੈਠੇ ਨੇ।
ਆਰਾਮ ਨਾਲ ਬੈਠੀਆਂ ਹੋਈਆਂ।
ਕਿਵੇਂ ਇਹ ਕੀ ਚੀਜ਼ ਹੈ ਜੀ? ਇਹ ਸ਼ੈੱਡ ਦੇ ਉੱਤੇ ਕੁਛ ਪਾਇਆ ਹੋਇਆ ਆਪਣਾ?
ਨਹੀਂ, ਕੁਝ ਨਹੀਂ ਪਾਇਆ ਤਾਂ ਟੀਨਾਂ ਨੇ, ਚਾਰ ਸਪੇਰੇ ਓਪਨ ਆ।
ਅੱਛਾ, ਓਪਨ ਕਰਕੇ ਤਾਂ ਹਵਾ ਲੱਗਦੀ ਆ ਵੀ।
ਹਾਂ, ਓਪਨ ਕਾਰਨ ਇੱਥੇ ਹਵਾ ਲੱਗਦੀ ਆ ਪੂਰੀ ਵਧੀਆ।
ਹੂੰ ਠੀਕ ਹੈ।
ਹਾਂ
ਤੇ ਜਿਵੇਂ ਆਹ ਝੋਟਾ ਰੱਖਿਆ ਹੋਇਆ ਜੀ ਇੱਕ, ਇਹ ਕਿਹੜੇ ਦਾ ਜੀ?
ਹਾਂ, ਇਹ ਝੋਟਾ ਜੀ, ਇਹ ਆਪਾਂ ਹਿਸਾਰ ਤੋਂ ਲਿਆਂਦਾ ਸੀਗਾ।
ਅੱਛਾ, ਹਿਸਾਰ ਤੋਂ।
ਹਾਂ, ਇਹ ਬਹੁਤ ਚੰਗਾ ਝੋਟਾ ਹੈਗਾ, ਦੋ ਦੰਦ ਲਾਏ ਆ ਹਜੇ ਹੁਣ।
ਠੀਕ ਹੈ। ਇਹਦੇ ਕੋਈ ਸੀਮਨ ਬਾਰੇ ਪਤਾ ਜੀ?
ਇਹਦੇ ਆਪਾਂ ਨੂੰ ਜ਼ਿਆਦਾ ਰਿਕਾਰਡ ਦਾ ਨਹੀਂ ਪਤਾ, ਪਰ ਇੰਨਾ ਜ਼ਰੂਰ ਆ ਜਿਹੜੀ ਇਹਦੀ ਮਾਂ ਗਈ ਉਹ ਚੌਵੀ ਲੀਟਰ ਦੁੱਧ ਦਿੰਦੀ ਸੀ।
ਚੌਵੀ ਲੀਟਰ ਦੁੱਧ ਦਿੰਦੀ ਸੀ।
ਹਾਂ ਹਾਂ,
ਠੀਕ ਹੈ। ਤੇ ਜਿਹੜੀ ਆਹ ਕੱਟੀ ਹੈ ਜੀ?
ਇਹ ਕੱਟੀ ਵੀ ਬਹੁਤ ਵਧੀਆ ਜੀ।
ਇਹ ਵੀ ਬਹੁਤ ਵਧੀਆ।
ਹਾਂ, ਸਾਰੀਆਂ ਚੰਗੇ ਚੰਗੇ ਸੀਮਨਾਂ ਦੀਆਂ ਕੱਟੀਆਂ ਨੇ।
ਹੂੰ
ਹਾਂ,
ਠੀਕ ਹੈ।
ਕੁਆਲਿਟੀ ਪੱਖੋਂ ਸਾਰੀਆਂ ਟੌਪ ਦੀਆਂ ਨੇ।
ਫਿਰ ਹੁਣ ਤੁਸੀਂ ਕੀ ਖ- ਦੇਖ ਕੇ ਖਰੀਦਦੇ ਹੋ ਜੀ ਜਦੋਂ ਕੱਟੀ ਖਰੀਦਦੇ ਹੋ, ਕਿ ਇਕੱਲਾ ਬਸ ਸੀਮਨ ਦਾ ਤੇ ਨਾਂ ਦੇਖ ਕੇ?
ਅਸੀਂ ਉਹਦੀ ਮਾਂ ਦਾ ਰਿਕਾਰਡ ਦੇਖਦੇ ਹਾਂ ਬਈ ਉਹਦੀ ਮਾਂ ਨੇ ਕਿੰਨਾ ਦੁੱਧ ਦਿੱਤਾ, ਉਦੋਂ ਬਾਅਦ ਬਈ ਇਹਦੇ ਕਿਹੜਾ ਸੀਮਨ ਲੱਗਿਆ।
ਹੂੰ। ਅੱਛਾ। ਹੂੰ।
ਜਦੋਂ ਕਿਉਂਕਿ ਕਾਫੀ ਮੁੰਡੇ ਮੇਰੇ ਨਾਲ ਡਾਕਟਰ ਜੁੜੇ ਹੋਏ ਆ, ਜਦੋਂ ਕਿਸੇ ਪਰਿਵਾਰ 'ਚ ਸੀਮਨ ਟੀਕਾ ਲਾ ਕੇ ਆਉਂਦੇ ਆ, ਉਹ ਆਪਾਂ ਨੂੰ, ਤੇ ਉਦੋਂ ਬਾਅਦ ਜੇ ਕੋਈ ਕੱਟੀ ਵੇਚਦਾ ਤਾਂ ਉਹ ਆਪਾਂ ਨੂੰ ਦੱਸ ਦਿੰਦੇ ਆ ਡਾਕਟਰ ਆ ਜਿਹੜੇ, ਬਈ ਯਾਰ ਅੱਜ ਫਲਾਨਾ ਬੰਦਾ ਕਹਿੰਦਾ ਸੀ ਕੱਟੀ ਵੇਚਣੀ ਆ, ਫਲਾਨਾ ਸੀਮਨ ਮੈਂ ਉਹਦੇ ਲਾਇਆ ਸੀਗਾ, ਉਹਦੀ ਮੱਝ ਇੰਨਾ ਦੁੱਧ ਦਿੰਦੀ ਆ।
ਠੀਕ ਹੈ। ਡਾਕਟਰ ਦੱਸਦੇ। ਹੂੰ ਹੂੰ। ਹੂੰ।
ਫਿਰ ਜਾ ਕੇ ਲੋ ਪਤਾ ਕਰੀਦਾ, ਜਦੋਂ ਗੱਲਾਂ ਆਪਾਂ ਨੂੰ ਚੰਗੀਆਂ ਲੱਗਣ ਬਈ ਯਾਰ ਵਾਕਈ ਇੰਨਾ ਇੰਨਾ ਦੁੱਧ ਦਿੰਦੀ ਆ ਇਹ, ਤੇ ਉਦੋਂ ਬਾਅਦ ਆਪਾਂ ਸਾਰਾ।
ਹੂੰ। ਹੂੰ। ਫਿਰ ਜਿਵੇਂ ਤੁਸੀਂ ਕੱਟੀਆਂ ਤਿਆਰ ਕਰਦੇ ਹੋ ਨਾ ਜੀ, ਫਿਰ ਕੱਟੀ ਤਿਆਰ ਕਰਨ ਤੇ ਤਾਂ ਘੱਟੋ ਘੱਟ ਖਰਚਾ ਮੈਨੂੰ ਲੱਗਦਾ ਸੱਤਰ ਅੱਸੀ ਦੇ ਹਜ਼ਾਰ ਦੇ ਕਰੀਬ ਤਾਂ ਆ ਹੀ ਜਾਂਦਾ ਹੋਊ ਨਾ ਜੀ?
ਹਾਂ, ਖਰਚਾ ਬਹੁਤ ਬਹੁਤ ਆ ਜਾਂਦਾ। ਜੇ ਤੁਸੀਂ ਬਰੀਡ ਤੇ ਕੰਮ ਕਰਨਾ ਫਿਰ ਖਰਚਾ ਨਹੀਂ ਦੇਖਿਆ ਜਾਂਦਾ, ਜੇ ਤੁਸੀਂ ਵਪਾਰ ਤੇ ਕਰਨਾ ਫਿਰ ਸਭ ਤੋਂ ਪਹਿਲਾਂ ਇਹ ਦੇਖਿਆ ਜਾਂਦਾ ਵੀ ਇਹ ਚੀਜ਼ ਕਿੰਨੇ ਦੀ ਹੈਗੀ ਤੇ ਕਿੰਨੇ ਦੀ ਵਿਕੂਗੀ, ਉਹ ਇੱਕ ਵਪਾਰ ਆ ਗਿਆ।
ਫਿਰ ਖਰਚਾ ਦੇਖਿਆ ਜਾਂਦਾ। ਹੂੰ। ਕਿੰਨੇ ਦੀ ਵਿਕੂਗੀ। ਹੂੰ।
ਜਦੋਂ ਆਪਾਂ ਸ਼ੌਂਕ ਪੂਰੇ ਕਰਨੇ ਆ, ਬਰੀਡ ਤੇ ਕੰਮ ਕਰਨਾ, ਉੱਥੇ ਆਪਾਂ ਇਹ ਚੀਜ਼ਾਂ ਨਹੀਂ ਦੇਖਦੇ।
ਹੂੰ।
ਉੱਥੇ ਆਪਾਂ ਇਹ ਦੇਖਦੇ ਆ ਵੀ ਬੈਸਟ ਕਿਹੜੀ ਚੀਜ਼ ਆ।
ਠੀਕ ਹੈ।
ਉੱਥੇ ਆਪਾਂ ਨੂੰ ਹੁਣ ਕੋਈ ਵੀਹ ਲੀਟਰ ਵਾਲੀ ਦੀ ਬੱਚੀ ਆ, ਕੋਈ ਕੱਟੀ ਵੀ ਮਾਂ ਵੀਹ ਲੀਟਰ ਦਿੰਦੀ ਆ, ਉੱਥੇ ਜੇ ਆਪਾਂ ਨੂੰ ਦਸ ਹਜ਼ਾਰ ਐਕਸਟਰਾ ਦੇਣਾ ਪਊ ਤਾਂ ਕੋਈ ਹਰਜ ਨਹੀਂ, ਆਪਾਂ ਦਿੰਨੇ ਆ ਹੱਸ ਕੇ, ਕਿਉਂਕਿ ਆਪਾਂ ਨੂੰ ਇਹ ਪਤਾ ਵੀ ਦੁੱਧ ਹੁੰਦੀ ਆ।
ਹੂੰ। ਠੀਕ ਹੈ।
ਜਿਹੜੀ ਹੁਣ ਦਸ ਬਾਰਾਂ ਲੀਟਰ ਵਾਲੀ ਆ ਤੇ ਉੱਥੇ ਆਪਾਂ ਜੇ ਆਪਾਂ ਨੂੰ ਦਸ ਹਜ਼ਾਰ ਸਸਤੀ ਮਿਲਦੀ ਆ ਫਿਰ ਵੀ ਆਪਾਂ ਨੂੰ ਲਾਈਨ 'ਚ ਫਾਇਦਾ ਨਹੀਂ।
ਹੂੰ।
ਹਾਂ,
ਤੇ ਇਹਨਾਂ ਨੂੰ ਫਿਰ ਖੁਰਾਕ ਦੇ ਵਿੱਚ ਕਿਹੜੀ ਫੀਡ ਵਰਤਦੇ ਹੋ ਜੀ ਤੁਸੀਂ, ਕਿ ਆਪ ਤਿਆਰ ਕਰਦੇ ਹੋ?
ਅਸੀਂ ਫੀਡ ਕੋਈ ਨਹੀਂ ਵਰਤਦੇ, ਅਸੀਂ ਆਪ ਵਰਤਦੇ ਆ ਜੋ ਵੀ ਕੁਛ ਆਪਦਾ।
ਅੱਛਾ।
ਅਸੀਂ ਇਹ 'ਚ ਖੰਡਾ ਵਰਤਦੇ ਆ, ਛਿਲਕਾ ਵਰਤਦੇ ਆ, ਚਣਾ ਚੂਰੀ ਵਰਤਦੇ ਆ, ਮੂੰਗੀ ਵਰਤਦੇ ਆ ਤੇ ਕਣਕ ਵਰਤਦੇ ਆ, ਮੱਕੀ ਵਰਤਦੇ ਆ।
ਹੂੰ। ਠੀਕ ਹੈ।
ਅਸੀਂ ਆਪਦਾ ਸਮਾਨ ਤਿਆਰ ਕਰਦੇ ਆ ਸਾਰਾ।
ਮੈਂ ਉੱਥੇ ਦੇਖਿਆ ਵੀ ਇਸ ਮਸ਼ੀਨ ਤੁਹਾਡੀ ਲਿਆਂਦੀ ਹੋਈ ਹੈ ਨਾ ਜੀ?
ਹਾਂ ਹਾਂ, ਮਸ਼ੀਨ ਹੈਗੀ ਆਪਣੇ ਕੋਲੇ
ਹੂੰ, ਫਿਰ ਉਹ ਡੇਲੀ ਤਿਆਰ ਕਰਦੇ ਹੋ ਕਿ
ਨਾ, ਬਸ ਇੱਕ ਹਫ਼ਤੇ ਦਾ ਬਣਾ ਕੇ ਰੱਖ ਲੈਂਦੇ ਹਾਂ ਅਸੀਂ।
ਹਫ਼ਤੇ ਕੁ ਦਾ ਬਣਾ ਕੇ ਫਿਰ ਉਹ ਭਿਉਂ ਕੇ ਪਾਉਂਦੇ ਇਹਨਾਂ ਨੂੰ?
ਹਾਂ ਹਾਂ, ਭਿਉਂ ਕੇ ਪਾਉਣੇ ਆ।
ਉਹ ਭਿਉਂ ਕੇ ਪਾਉਣ ਦਾ ਕੀ ਕਾਰਨ ਹੈ ਜੀ, ਜਿਵੇਂ ਸੁੱਕਾ ਵੀ ਪਾ ਸਕਦੇ ਆਪਾਂ?
ਹਾਂ, ਪਤਾ ਕਾਰਨ ਕੀ ਆ ਬਈ ਉਹਦੇ ਚ ਇੱਕ ਤਾਂ ਸੌਖਾ ਹਾਜ਼ਮ ਹੋ ਜਾਂਦਾ। ਹੁਣ ਗਰਮੀ ਆ, ਜੇ ਆਪਾਂ ਉਵੇਂ ਜੇ ਅਨਾਜ ਦਿੰਦੇ ਆ ਉਹ ਗਰਮੈਸ਼ ਕਰਦਾ ਅੰਦਰ, ਪਸ਼ੂ ਹੌਂਕਣ ਲੱਗ ਪੈਂਦੇ ਆ।
ਹੂੰ। ਹੂੰ।
ਨਹੀਂ ਗੋਹੇ ਥਾਈਂ ਕਈ ਵਾਰੀ ਆਪਾਂ ਜਿਹੜਾ ਦਾਣਾ ਗਾ ਉਹ ਸਾਰਾ ਬਾਹਰ ਨਿਕਲ ਜਾਂਦਾ।
ਦਾਣਾ ਬਾਹਰ ਨਿਕਲ ਜਾਂਦਾ ਨਾ।
ਹਾਂ, ਜਿਹੜਾ ਉਹਦਾ ਅਸਰ ਆ ਫਿਰ ਉਹ ਨਰਮ ਹੋ ਜਾਂਦਾ ਦਾਣਾ, ਤਾਂ ਮਿਹਦੇ ਨੂੰ ਪਚਾਉਣਾ ਸੌਖਾ ਹੋ ਜਾਂਦਾ। ਜਿੱਥੇ ਆਪਾਂ ਤਿੰਨ ਚਾਰ ਕਿਲੋ ਦਾਣਾ ਦੇਣਾ ਉੱਥੇ ਦੋ ਦੋ ਕਿਲੋ ਦਾਣੇ ਨਾਲ ਸਰ ਜਾਂਦਾ।
ਹੂੰ।
ਹਾਂਜੀ,
ਠੀਕ ਹੈ। ਤੇ ਆਹ ਬੱਸਾ ਵੀ ਰੱਖਿਆ ਹੋਇਆ ਜੀ ਇੱਕ ਤੁਹਾਡਾ?
ਇਹ ਬੱਚਾ ਵੀ ਬਹੁਤ ਵਧੀਆ ਜੀ।
ਹੂੰ।
ਇਹ ਗੁਰਮੁਖ ਕੋਲੇ ਬੁੱਲ ਸੀ ਬਹੁਤ ਚੰਗਾ, ਤੇ ਉਹਦਾ ਅੱਜ ਕੱਲ੍ਹ ਉਹ ਸੰਸਨੀਵਾਲ ਕੋਲੇ ਬੁੱਲ ਆ, ਉਹਦਾ ਬੱਚਾ ਇਹ।
ਅੱਛਾ। ਠੀਕ ਹੈ। ਉਹਦਾ ਬੱਚਾ ਹੈਗਾ।
ਹਾਂ, ਉਹਦਾ ਬੱਚਾ ਹੈਗਾ।
ਇਹ ਕਿਵੇਂ ਬਰੀਡ ਬਰੀਡਰ ਖਾਤਰ ਰੱਖਿਆ ਜਾਂ ਵੀ ਸੇਲ ਕਰੋਗੇ ਇਹ?
ਹਾਂ, ਇਹ ਬਰੀਡਰ ਖਾਤਰ, Farm 'ਚ ਰੱਖਣ ਖਾਤਰ।
ਅੱਛਾ, ਵੀ Farm ਦੇ ਵਿੱਚ ਹੀ ਰੱਖ ਲਓਗੇ।
ਹਾਂ, ਹੂੰ ਹੂੰ ਹੂੰ
ਠੀਕ ਹੈ, ਠੀਕ ਹੈ। ਤੇ ਹੁਣ ਬੱਕਰੀਆਂ ਤਾਂ ਆਪਣੀਆਂ ਬਾਹਰ ਗਈਆਂ ਹੋਣਗੀਆਂ ਨਾ ਜੀ?
ਹਾਂ, ਬੱਕਰੀਆਂ ਸਾਰੀਆਂ ਬਾਹਰ ਆ।
ਬਾਹਰ ਚਰਨ ਗਈਆਂ ਨੇ।
ਹਾਂ,
ਫਿਰ ਇਹ ਚਾਰਦੇ ਹੋ ਜੀ ਬੱਕਰੀਆਂ ਬਾਹਰ ਕਿ ਇਕੱਲੇ Farm 'ਚ ਨੇ?
ਬੱਕਰੀਆਂ ਚਾਰਦੇ ਆ, ਬੱਕਰੀਆਂ ਹੀ ਬਾਹਰ ਜਾਂਦੀਆਂ, ਭੇਡਾਂ ਹੀ ਬਾਹਰ ਜਾਂਦੀਆਂ ਨੇ, ਇਹ ਆਪਾਂ ਸਾਰਾ ਕੁਝ ਬਾਹਰ ਚਾਰਦੇ ਆ।
ਹੂੰ। ਅੱਛਾ, ਭੇਡਾਂ ਵੀ ਨੇ।
ਹਾਂ,
ਠੀਕ ਹੈ। ਇਹ ਫਿਰ ਬਾਹਰ ਕਿੰਨਾ ਟਾਈਮ ਚਾਰਦੇ ਹੋ ਜੀ?
ਬਸ ਸੁਬਾਹ ਨੀਰਾ ਨੂਰਾ ਪਾ ਕੇ ਲੈ ਲੈ ਜਾਂਦੇ, ਹੁਣ ਜਾ ਕੇ ਦਰਖਤਾਂ ਥੱਲੇ ਬਹਾ ਲੈਂਦੇ ਆ।
ਹੂੰ।
ਸ਼ਾਮ ਨੂੰ ਤਕਰੀਬਨ ਚਾਰ ਕੁ ਵਜੇ ਤੋਂ ਲੈ ਕੇ ਛੇ ਕੁ ਵਜੇ ਤੱਕ ਦੋ ਘੰਟੇ ਚਾਰ ਲੈਂਦੇ ਆ।
ਇਹਨਾਂ ਨੂੰ ਜੀ ਫਿਰ Farm ਚੋਂ ਬਾਹਰ ਵੀ ਲਿਜਾਣਾ ਜ਼ਰੂਰੀ ਆ ਚਾਰਨ ਹੈ?
ਬਸ ਪਤਾ ਕਾਰਨ ਕੀ ਆ ਵੀ ਟੀਨਾਂ ਆਈਆਂ, ਟੀਨਾਂ ਥੱਲੇ ਗਰਮੀ ਵੀ ਆਉਂਦੀ ਆ, ਉੱਥੇ ਬਾਹਰ ਜਾ ਕੇ ਦਰਖਤਾਂ ਥੱਲੇ ਬੈਠਦੀਆਂ ਨੇ, ਉਹਦੇ ਨਾਲ ਬਹੁਤ ਫਰਕ ਪੈਂਦਾ ਚੀਜ਼ਾਂ ਦਾ।
ਹੂੰ। ਠੀਕ ਹੈ। ਉਹਦੇ ਨਾਲ ਬਾਕੀ ਇਹਨਾਂ ਦਾ ਜਿਹੜਾ ਹੋਆ ਕਹਿੰਦੇ ਬੱਕਰੀ ਬਾਹਰ ਜਾਣ ਬਿਨਾ ਬਚਦੀ ਨਹੀਂ ਹਨਾ?
ਹਾਂ ਹਾਂ, ਨਹੀਂ ਇਹ ਵੀ ਕੋਈ ਜ਼ਰੂਰੀ ਨਹੀਂ ਬਾਹਰ ਜਾਣ ਬਿਨਾਂ ਵੀ ਬਚਦੀ ਨਹੀਂ, ਬਚ ਸਕਦੀ ਆ।
ਹੂੰ।
ਜਿਹਨੂੰ ਘਰੇ ਖਾਣ ਨੂੰ ਮਿਲੇ ਅਗਲਾ ਕੰਮ ਕਰਨ ਨੂੰ ਕੌਣ ਬਾਹਰ ਜਾਂਦਾ ਹੈਗਾ, ਪਰ ਉਹਦੇ ਨਾਲ ਜਾਨਵਰ ਐਕਟਿਵ ਰਹਿੰਦਾ ਹੈਗਾ ਥੋੜ੍ਹਾ ਜਿਹਾ।
ਠੀਕ ਹੈ। ਐਕਟਿਵ ਰਹਿੰਦਾ।
ਬਾਕੀ ਸ਼ੈੱਡ ਸੁੱਕ ਜਾਂਦੇ ਆ ਜਿਹੜੇ ਕੋਈ ਥੱਲੇ ਮਾੜੇ ਮੋਟੇ ਗਿੱਲੇ ਹੁੰਦੇ ਆ।
ਹੂੰ।
ਬਾਕੀ ਬਾਹਰ ਜਾ ਕੇ ਜਾਨਵਰ ਖੁਸ਼ ਰਹਿੰਦਾ ਹੈਗਾ, ਹਵਾ 'ਚ ਉੱਥੇ ਬਹਿੰਦਾ ਹੈਗਾ, ਦਰਖਤਾਂ ਥੱਲੇ ਬਹਿੰਦਾ ਹੈਗਾ।
ਹੂੰ।
ਟੀਨਾਂ ਤੇ ਦਰਖਤਾਂ ਦਾ ਜਿਹੜਾ ਟੈਂਪਰੇਚਰ ਦਾ ਬਹੁਤ ਅੰਤਰ ਪੈ ਜਾਂਦਾ।
ਠੀਕ ਹੈ।
ਹਾਂਜੀ,
ਤੇ ਇਹਨਾਂ ਦਾ ਦੁੱਧ ਫਿਰ ਤੁਸੀਂ ਜਿਵੇਂ ਬਾਜ਼ਾਰ 'ਚ ਪਾ ਕੇ ਆਉਂਦੇ ਹੋ ਜਾਂ ਕੋਈ ਇੱਥੋਂ ਡੈਰੀ ਵਾਲਾ ਲੈ ਜਾਂਦਾ?
ਬਾ ਆਪਣੇ ਤਾਂ ਸਾਰਾ ਦਿਨ ਲੰਗਰ ਚੱਲੀ ਜਾਂਦਾ ਹੈਗਾ।
ਅੱਛਾ, ਲੰਗਰ ਚੱਲੀ ਜਾਂਦਾ।
ਹਾਂ, ਦਹੀਂ ਦੁਹੀਂ ਬਣਾਉਣੇ ਆ, ਲੱਸੀ ਲੁੱਸੀ ਹੁੰਦੀ ਆ, ਘਿਓ ਬਣਾਉਣੇ ਆ ਦੇਸੀ।
ਠੀਕ। Farm ਫੁਰਮ ਦੇਖਣ ਆ ਜਾਂਦੇ ਆ ਨਾ ਜੀ ਬੰਦੇ ਫਿਰ ਬਾਹਰੋਂ, ਉਹਨਾਂ ਕਰਕੇ ਉਹੀ ਹੋ ਜਾਂਦਾ।
ਹਾਂ ਹਾਂ ਹਾਂ, ਦੇਸੀ ਆਪਾਂ ਘਿਓ ਬਣਾਉਣੇ ਆ, ਉਹ ਵੀ ਆਪਦੇ ਦੁੱਧ ਜੇ ਘਰੇ ਆਪਾਂ ਵਰਤਾਂਗੇ ਫੇਰ ਹੀ ਘਰੇ ਕਿਤੇ ਬਣਾ ਪਾਉਣੇ ਆ, ਹਨਾ।
ਠੀਕ ਆ, ਵੀ ਦੁੱਧ ਤੁਸੀਂ ਵੇਚਦੇ ਨਹੀਂ ਹੈਗੇ, ਇਹ- ਇਹੀ ਉਹ ਕਰਦੇ ਹੋ।
ਹਾਂ, ਨਾ ਨਾ,
ਪਰ ਬੱਕਰੀਆਂ ਦਾ ਦੁੱਧ ਹੁੰਦਾ ਜਿਹੜਾ
ਬੱਕਰੀਆਂ ਲੱਗ ਜਾਂਦੇ, ਸਾਰਾ ਇੱਥੇ ਲੱਗ ਜਾਂਦਾ ਗਾ।
ਸਾਰੇ ਲੱਗ ਜਾਂਦਾ।
ਹਾਂ, ਤੁਹਾਨੂੰ ਪਤਾ ਵੀ ਲੋਕ ਬਹੁਤ ਚਾਲੀ ਚਾਲੀ ਪੰਤਾਲੀ ਪੰਤਾਲੀ ਬੰਦੇ ਡੇਲੀ ਨੂੰ ਵਿਜ਼ਿਟ ਕਰਦੇ ਆ।
ਹੂੰ।
ਹਾਂ, ਲੱਗ ਜਾਂਦਾ ਸਾਰਾ ਦੁੱਧ ਆਪਣਾ।
ਠੀਕ ਹੈ। ਤੇ ਜੀ ਊਂ ਫਿਰ ਕੋਈ ਚੀਜ਼ ਸੇਲ ਵੀ ਕਰ ਦਿੰਦੇ ਹੋ ਜੇ ਕਿਸੇ ਦੇ ਪਸੰਦ ਆ ਜੇ, ਮੰਨ ਕੇ ਚੱਲੋ?
ਹਾਂ, ਆਪਾਂ ਸੇਲ ਵੀ ਕਰਦੇ ਹਾਂ, ਸਾਹੀਵਾਲ ਗਾਵਾਂ ਵੀ ਸੇਲ ਕਰਦੇ ਹਾਂ, ਮੱਝਾਂ ਵੀ ਸੇਲ ਕਰਦੇ ਹਾਂ, ਬੱਕਰੀਆਂ ਵੀ, ਭੇਡਾਂ ਵੀ, ਘੋੜੀਆਂ ਵੀ।
ਹੂੰ।
ਆਪਾਂ ਸਾਰੀਆਂ ਚੀਜ਼ਾਂ ਸੇਲ ਪਰਚੇਜ ਦਾ ਹੀ ਕੰਮ ਕਰਦੇ ਹਾਂ ਮੇਨ ਆਪਾਂ।
ਹੂੰ। ਤੇ ਘੋੜੀਆਂ ਬਾਰੇ ਦੱਸੋ ਜੀ, ਘੋੜੀਆਂ ਦਾ ਸ਼ੌਂਕ ਕਿਵੇਂ ਪਿਆ ਜੀ? ਪਹਿਲਾਂ ਚਲੋ ਮੱਝਾਂ ਵੀ ਆ ਗਈਆਂ ਨਾ ਜੀ, ਤੇ ਘੋੜੀਆਂ ਤੁਸੀਂ ਹੁਣੀ ਰੱਖੀਆਂ ਨੇ, ਮੈਨੂੰ ਲੱਗਦਾ ਥੋੜਾ ਟਾਈਮ ਹੀ ਹੋਇਆ ਨਾ।
ਹੂੰ, ਨਹੀਂ, ਘੋੜੀਆਂ ਮੈਂ ਪਹਿਲਾਂ ਵੀ ਰੱਖਦਾ ਰਿਹਾ ਹੈਗਾ।
ਅੱਛਾ, ਪਹਿਲਾਂ ਵੀ ਰੱਖਦੇ ਰਹੇ ਪਹਿਲਾਂ, ਪਰ ਇੱਕ ਇੱਕ ਅੱਧੀ ਹੁੰਦੀ ਹੋਣਾ ਜੀ।
ਹਾਂ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਮੈਂ ਪਹਿਲਾਂ ਘੋੜੀਆਂ ਰੱਖੀਆਂ।
ਅੱਛਾ, ਠੀਕ ਹੈ।
ਹਾਂ,
ਤੇ ਹੁਣ ਦੁਬਾਰੇ ਫੇਰ ਰੱਖ ਲਈਆਂ।
ਦੁਬਾਰੇ ਫੇਰ ਆਪਾਂ ਢਾਈ ਸਾਲ ਪਹਿਲਾਂ ਸਟਾਰਟ ਕਰ ਲਿਆ ਸੀ।
ਹੂੰ। ਇਹ ਘੋੜੀਆਂ ਦਾ ਕੰਮ ਕਿਵੇਂ ਹੈ ਜੀ?
ਕੰਮ ਸਾਰੇ ਹੀ ਚੰਗੇ ਆ, ਜਿਹੜਾ ਬੰਦਾ ਵਿੱਚ ਪੂਰੀ ਡਿਊਟੀ ਦਿੰਦਾ ਉਹਦੇ ਲਈ ਸਾਰੇ ਕੰਮ ਚੰਗੇ ਆ, ਜਿਹੜਾ ਬੰਦਾ ਵਿੱਚ ਪੂਰੀ ਡਿਊਟੀ ਨਹੀਂ ਦਿੰਦਾ ਉਹਦੇ ਲਈ ਸਾਰੇ ਕੰਮ ਹੀ ਮਾੜੇ ਆ।
ਹੂੰ। ਹੂੰ। ਠੀਕ ਹੈ।
ਕਦੇ ਵੀ ਜੇ ਆਪਾਂ ਇਕੱਲੀ ਲੇਬਰ ਤੇ ਛੱਡੀਏ ਤਾਂ ਆਪਾਂ ਕਾਮਯਾਬ ਨਹੀਂ ਕਿਸੇ ਧੰਦੇ ਦੇ ਵਿੱਚ ਵੀ, ਚਾਹੇ ਕੁਛ ਕਰਦੇ ਆ ਆਪਾਂ।
ਹੂੰ।
ਤੇ ਜੇ ਆਪਾਂ ਆਪ ਧਿਆਨ ਦਿੰਦੇ ਆ, ਲੇਬਰ ਤੋਂ ਜ਼ਿਆਦਾ ਆਪ ਕੰਮ ਵਿੱਚ ਕਰਦੇ ਆ, ਤਾਂ ਆਪਾਂ ਨੇ ਸਾਰੇ ਧੰਦਿਆਂ 'ਚ ਹੀ ਆਪਾਂ ਕਾਮਯਾਬ ਆ, ਚਾਹੇ ਬੱਕਰੀਆਂ, ਚਾਹੇ ਭੇਡਾਂ, ਚਾਹੇ ਸਾਹੀਵਾਲ ਗਾਵਾਂ ਨੇ, ਚਾਹੇ ਮੱਝਾਂ ਨੇ, ਚਾਹੇ ਘੋੜੀਆਂ ਨੇ, ਚਾਹੇ ਹੋਰ ਪਸ਼ੂ ਪੰਛੀ ਆ, ਉਹਨਾਂ 'ਚ ਆਪਾਂ ਸਾਰਿਆਂ 'ਚ ਹੀ ਕਾਮਯਾਬ ਆ।
ਹੂੰ। ਹੂੰ। ਠੀਕ ਆ, ਵੀ ਆਪ ਕੰਮ ਕਰਨਾ ਪਊ ਬੰਦੇ ਨੂੰ, ਚਾਹੇ ਦੀ ਕਿਹੜਾ ਮਰਜ਼ੀ Farm ਪਾ ਲਓ ਹਨਾ।
ਆਪ ਖੁਦ ਜਿਹੜੀ ਮੈਨੇਜਮੈਂਟ ਜੇ ਆਪਣੀ ਸਟਰੋਂਗ ਆ, ਆਪਣੀ ਮੈਨੇਜਮੈਂਟ ਸਟਰੋਂਗ ਆ ਤਾਂ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ।
ਹੂੰ।
ਫਰਕ ਕਦੋਂ ਪੈਂਦਾ? ਜਦੋਂ ਆਪਣੀ ਮੈਨੇਜਮੈਂਟ ਮਾੜੀ ਆ, ਉੱਥੇ ਜਾ ਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਆ।
ਪਰ ਜਿਵੇਂ ਤੁਸੀਂ ਇੰਨੇ ਅ, ਜਾਨਵਰ ਰੱਖੇ ਨੇ ਨਾ ਜੀ, ਮੱਝਾਂ, ਗਾਵਾਂ, ਬੱਕਰੀਆਂ, ਭੇਡਾਂ, ਘੋੜੀਆਂ, ਫਿਰ ਕਿੰਨੇ ਬੰਦੇ ਕੰਮ ਕਰਦੇ ਆ Farm ਦੇ ਵਿੱਚ?
ਦਸ ਬੰਦੇ ਆ ਸਾਡੇ।
ਦਸ ਬੰਦੇ ਨਾਲ ਉਹਨਾਂ ਨੂੰ ਰੁਜ਼ਗਾਰ ਮਿਲਿਆ ਨਾ ਜੀ ਜਦੋਂ Farm ਤੁਸੀਂ ਸ਼ੁਰੂ ਕੀਤਾ ਇਹ।
ਹਾਂ, ਲੇਬਰ। ਹਾਂ,
ਠੀਕ ਹੈ। ਜਿਵੇਂ ਪਹਿਲਾਂ ਮੱਖੀਆਂ ਦਾ ਕੰਮ ਕਰਦੇ ਸੀ, ਉਹ ਫਿਰ ਮਧੂ ਮੱਖੀ ਦਾ ਕੰਮ ਜੀ?
ਮਧੂਮੱਖੀ ਦਾ ਕੰਮ ਮੇਰਾ ਬਹੁਤ ਟੌਪ ਤੇ ਰਿਹਾ। ਮੈਂ ਉੱਨੀ ਸੌ ਬਾਨਵੇਂ ਤੋਂ ਮਧੂਮੱਖੀ ਦਾ ਸਟਾਰਟ ਕਰ ਲਿਆ ਸੀ, ਤੇ ਜਿਹੜੇ ਪੰਜਾਬ 'ਚ ਗਿਣਤੀ ਦੇ ਮਧੂਮੱਖੀ ਪਾਲਕ ਸੀ ਉਹਨਾਂ 'ਚ ਆਪਣਾ ਨਾਮ ਆਉਂਦਾ ਸੀਗਾ।
ਹੂੰ। ਹੂੰ।
ਉਸ ਟਾਈਮ ਆਪਣੇ ਕੋਲ ਇੱਕ ਹਜ਼ਾਰ ਬਕਸਿਆਂ ਨੂੰ ਚੱਲਦਾ ਸੀ ਉਹ ਦਿਨਾਂ ਦੇ ਵਿੱਚ।
ਅੱਛਾ।
ਹਾਂ, ਸਤਾਨਵੇਂ ਅਠਾਨਵੇਂ 'ਚ ਆਪਾਂ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ ਗਾ, ਤੇ ਦੋ ਹਜ਼ਾਰ ਸੋਲਾਂ 'ਚ ਹੀ ਮੈਂ ਉਹ ਕੰਮ ਬੰਦ ਕੀਤਾ।
ਹੂੰ। ਅੱਛਾ, ਬੰਦ ਕਰਤਾ ਸੀ।
ਹਾਂਜੀ ਹਾਂਜੀ,
ਠੀਕ ਹੈ। ਤੇ ਉਹ ਪਹਿਲਾਂ ਤਾਂ ਘਾਟਾ ਵੀ ਪਿਆ ਹੋਣਾ ਜੀ ਆ ਬੱਕਰੀਆਂ ਦੇ ਕੰਮ 'ਚ ਜਾਂ ਹੋਰ 'ਚ?
ਬਹੁਤ ਵੱਡੇ ਵੱਡੇ ਘਾਟੇ ਪਏ ਜੀ। ਘਾਟਿਆਂ ਦੀ ਗੱਲ ਕਰਨ ਲੱਗ ਜੀ, ਦੋ ਕਰੋੜ ਤੋਂ ਲੈ ਕੇ ਢਾਈ ਢਾਈ ਕਰੋੜ ਦੇ ਘਾਟੇ ਵੀ ਹੈ, ਵਾਧੇ ਵੀ ਹੈ, ਪਰ ਜਦੋਂ ਆਪਾਂ ਕੋਈ ਮੰਜ਼ਿਲ ਮਿੱਥ ਕੇ ਚੱਲਦੇ ਹਾਂ ਤਾਂ ਮੰਜ਼ਿਲ ਤੇ ਇੱਕ ਦਿਨ ਆਦਮੀ ਪਹੁੰਚਦਾ ਜ਼ਰੂਰ ਆ।
ਅੱਛਾ। ਹੂੰ। ਨਾ ਫਿਰ ਉਦੋਂ ਤੁਹਾਡਾ ਐ ਨਹੀਂ ਮਨ ਜਾ ਕੀਤਾ ਵੀ ਛੱਡੋ ਪਰਾਂ, ਵੀ ਆਹ ਕੰਮ ਹੁਣ ਘਾਟਾ ਪੈ ਗਿਆ ਵੀ ਐਂ,
ਮੇਰਾ ਹਿਸਾਬ ਕਿਤਾਬ ਹੋਰ ਆ, ਮੇਰਾ ਜੇ ਕੋਈ ਨੁਕਸਾਨ ਹੁੰਦਾ ਮੈਂ ਉਦੋਂ ਵੀ ਦੁੱਗਣੀ ਪਾਵਰ ਨਾਲ ਕੰਮ ਕਰਦਾ ਦੁਬਾਰਾ।
ਜਿਹੜੇ ਕੰਮ 'ਚ ਨੁਕਸਾਨ ਹੋ ਜੇ?
ਹਾਂ,
ਠੀਕ ਹੈ।
ਆਪਾਂ ਕੋਈ ਵੀ ਕੰਮ ਦੁਬਾਰੇ ਸਟਾਰਟ ਕਰਦੇ ਉਦੋਂ ਦੁੱਗਣੀ ਪਾਵਰ ਨਾਲ, ਵੀ ਯਾਰ ਕੋਈ ਗੱਲ ਨਹੀਂ, ਪਰਮਾਤਮਾ ਵੀ ਇਮਤਿਹਾਨ ਲੈਂਦਾ ਹੈਗਾ, ਹਨਾ।
ਹੂੰ। ਠੀਕ ਹੈ।
ਆਪਾਂ ਆਪਦੇ ਲੱਗੇ ਹੋਏ ਆ, ਬਾਕੀ ਮਾਲਕ ਜਾਣੇ ਉਹਦਾ ਕੰਮ ਜਾਣੇ।
ਹੂੰ। ਤੇ ਊਂ ਜੇ ਇਹਨਾਂ ਦੀ ਬਿਮਾਰੀ ਬਾਰੇ ਗੱਲ ਕਰੀਏ ਆਪਾਂ, ਤਾਂ ਇਹਨਾਂ ਨੂੰ ਮੱਝਾਂ ਗਾਵਾਂ 'ਚ ਵੀ ਕੀ ਜ਼ਿਆਦਾ ਪ੍ਰੋਬਲਮ ਆਉਂਦੀ ਆ?
ਮੱਝਾਂ ਜ਼ਿਆਦਾ, ਗਾਵਾਂ 'ਚ ਕੋਈ ਜ਼ਿਆਦਾ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ, ਮੂੰਹ ਖੁਰ ਦੀ ਪ੍ਰੋਬਲਮ ਆਉਂਦੀ ਹੈ ਜ਼ਿਆਦਾ ਤਾਂ।
ਮੂੰਹ ਖੁਰ ਤੇ ਉਹ
ਹਾਂ, ਉਹ ਟੋਟਲ ਵੈਕਸੀਨੇਸ਼ਨ ਆਉਂਦੀ ਹੈ, ਜੇ ਆਪਾਂ ਲਵਾਉਣੀ ਹੋਵੇ ਆਪਾਂ ਲਵਾ ਸਕਦੇ ਹਾਂ।
ਬਾਕੀ ਤਾਂ ਉਹਦਾ ਕੋਈ ਉਹ ਨਹੀਂ ਨਾ।
ਹਾਂ, ਜੇ ਆਪਾਂ ਧਿਆਨ ਦਿੰਦੇ ਹਾਂ ਤਾਂ ਇਹੋ ਜਿਹੀਆਂ ਬਿਮਾਰੀਆਂ ਆਉਂਦੀਆਂ ਹੀ ਨਹੀਂ।
ਹੂੰ।
ਹਾਂ,
ਠੀਕ ਆ। ਊਂ ਜੀ ਆਪਣਾ Farm ਸਾਰਾ ਕਿੰਨੇ ਉਹ 'ਚ ਆ, ਏਕੜ 'ਚ ਲਾ ਲਓ?
ਤਕਰੀਬਨ ਡੇਢ ਕੁ ਏਕੜ 'ਚ Farm ਆਪਣਾ, ਤੇ ਜਿਹੜੀ ਇੱਧਰ ਮੂਹਰੇ ਜਗ੍ਹਾ ਛੱਡੀ ਆ, ਟੋਟਲ ਛੇ ਸਾਢੇ ਛੇ ਏਕੜ ਬਾਹਣਾ ਸਾਰਾ ਇਹ ਜਿਹੜਾ ਛੱਡੀ ਬੈਠੇ ਆਪਾਂ।
ਹੂੰ। ਇੱਕ ਉਹ ਮੰਡੀ ਲੱਗਦੀ ਹੈ ਨਾ ਜੀ ਵੀਰਵਾਰ ਨੂੰ।
ਹਾਂ, ਟੋਟਲ ਸਾਰਾ। ਹਾਂ ਹਾਂ,
ਠੀਕ ਹੈ। ਤੇ ਉਹ ਮੰਡੀ ਕਦੋਂ ਕੁ ਲਾਉਣ ਲੱਗੇ ਸੀ ਆਪਾਂ?
ਦੋ ਹਜ਼ਾਰ ਸਤਾਰਾਂ ਦੇ ਵਿੱਚ।
ਦੋ ਹਜ਼ਾਰ ਸਤਾਰਾਂ ਚ ਲਾਉਣ ਲੱਗੇ ਸੀ।
ਹਾਂ, ਹੂੰ
ਠੀਕ ਆ, ਉਦੋਂ ਦੀ ਚੱਲਦੀ ਹੈ ਮੰਡੀ ਹੁਣ ਨਾ।
ਹੂੰ ਸਾਹੀਵਾਲ ਗਾਵਾਂ ਦੁੱਧ ਦੇ ਫਾਇਦੇ ਤੁਹਾਨੂੰ ਮੈਂ ਸਾਰੇ ਦੱਸ ਹੀ ਦਿੱਤੇ ਇਹ 'ਚ।
ਹਾਂ, ਉਹ ਦੂਜੀ ਵੀਡੀਓ 'ਚ ਨਾ।
ਬਹੁਤ ਵਧੀਆ ਬਰੀਡ ਆ। ਆਪਾਂ ਨੂੰ ਜਾਣੀ ਹਰੇਕ ਬੰਦੇ ਨੇ ਜਿਹੜੇ ਦੁੱਧ ਪੀਣਾ ਘਰੇ, ਉਹਨੂੰ ਇੱਕ ਗਾਂ ਘਰੇ ਆਪਦੇ ਲਾਜ਼ਮੀ ਰੱਖਣੀ ਚਾਹੀਦੀ ਹੈ, ਬਹੁਤ ਜ਼ਰੂਰੀ ਆ।
ਹੂੰ।
ਹਾਂ,
ਤੇ ਜਿਵੇਂ ਪਹਿਲਾਂ ਨਾ ਆਪਾਂ ਦੇਖਦੇ ਸੀ ਵੀ ਹਰੇਕ ਦੇ ਘਰੇ ਪਸ਼ੂ ਹੁੰਦੇ ਸੀ, ਕਿਸੇ ਦੇ ਦੋ, ਕਿਸੇ ਦੇ ਤਿੰਨ, ਅੱਜ ਕੱਲ੍ਹ ਉਹ ਪਸ਼ੂ ਹੈ ਨਹੀਂ।
ਹੂੰ
ਜਿਹੜਾ ਨਕਲੀ ਦੁੱਧ ਮਿਲਦਾ ਬਾਜ਼ਾਰ ਦੇ ਵਿੱਚ ਬਣਦਾ ਗਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਹੂੰ
ਕਿਵੇਂ ਵੀ ਕਿਵੇਂ ਰੋਕਥਾਮ ਹੋ ਸਕਦੀ ਆ? ਹੁਣ ਸਰਕਾਰ ਤਾਂ ਕੁਛ ਕਰ ਨਹੀਂ ਰਹੀ ਇਹਦੇ ਵਿੱਚ।
ਬਾਈ ਜੀ, ਸਰਕਾਰ ਵੀ ਇਹ ਤੇ ਕੁਝ ਨਹੀਂ ਕਰ ਸਕਦੀ। ਇਹਦੇ ਤੇ ਜਿਹੜੇ ਆਪਾਂ ਹੀ ਲੋਕ ਆ, ਜਿੰਨਾ ਚਿਰ ਆਪਾਂ ਆਪਦੇ ਆਪ ਨੂੰ ਨਹੀਂ ਸੁਧਾਰ ਸਕਦੇ, ਇਹ ਚੀਜ਼ਾਂ ਬੰਦ ਹੋ ਹੀ ਨਹੀਂ ਸਕਦੀਆਂ।
ਹੂੰ। ਹੂੰ।
ਹੁਣ ਫਰਜ਼ ਕਰ ਲੈ ਕਿਸੇ ਕੋਲੇ ਪੰਜ ਪਸ਼ੂ ਆ, ਪੰਜਾਂ ਪਸ਼ੂਆਂ ਦਾ ਅਗਲਾ ਜੇ ਵੀਹ ਲੀਟਰ ਦੁੱਧ ਪਾਉਣ ਆਉਂਦਾ ਤੇ ਦਸ ਲੀਟਰ ਵਿੱਚ ਦੂਜਾ ਮਿਲਾ ਕੇ ਪਾ ਲਿਆਉਂਦਾ, ਤੇ ਕਿਸੇ ਨੂੰ ਕੀ ਪਤਾ ਲੱਗਣਾ ਇਹਦਾ?
ਹੂੰ।
ਇਹ ਤਾਂ ਸਿਰਫ ਆਪਾਂ ਨੂੰ ਇਮਾਨਦਾਰੀ ਹੋਣਾ ਪਊਗਾ। ਜਦੋਂ ਆਪਾਂ ਇਮਾਨਦਾਰ ਹੋ ਗਏ, ਆਪਾਂ ਆਪਦੇ ਆਪ ਨੂੰ ਸਾਫ਼ ਸੁਥਰੇ ਹੋ ਗਏ, ਸਾਰਾ ਗੰਦ ਆਟੋਮੈਟਿਕ ਚੱਕਿਆ ਜਾਣਾ ਗਾ।
ਸਹੀ ਗੱਲ ਆ।
ਸ਼ੁਰੂਆਤ ਕਰਨੀ ਪਊਗੀ, ਸ਼ੁਰੂਆਤ ਆਪਾਂ ਨੂੰ ਆਪਣੇ ਤੋਂ ਕਰਨੀ ਪੈਣੀ ਹੈ।
ਹੂੰ।
ਹਾਂਜੀ,
ਤੇ ਬਾਕੀ ਵੀ ਆਪਦੇ ਘਰੇ ਇੱਕ ਦੋ ਜਾਨਵਰ ਤਾਂ ਜ਼ਰੂਰ ਰੱਖੋ ਨਾ ਜੀ,
ਜ਼ਰੂਰ ਰੱਖੋ ਜੀ, ਜ਼ਰੂਰ, ਬਹੁਤ ਜ਼ਰੂਰੀ ਆ। ਜੇ ਆਪਾਂ ਜਾਨਵਰ, ਹਾਂ, ਜਵਾਕਾਂ ਨੂੰ ਸ਼ੌਂਕ ਪੈਂਦਾ ਹੈਗਾ, ਜਵਾਕ ਨਸ਼ੇ ਪੱਤੇ ਤੋਂ ਬਚੇ ਰਹਿੰਦੇ ਆ, ਜਦੋਂ ਫਰੀ ਹੁੰਦੇ ਆ ਉਹ ਆਪਦੇ ਕਾਰ ਕਿੱਤੇ 'ਚ ਲੱਗੇ ਰਹਿੰਦੇ ਆ।
ਨਾਲੇ ਤਾਂ ਜਵਾਕਾਂ ਨੂੰ ਮੂਹਰੇ ਸ਼ੌਂਕ ਪੈ ਜਾਂਦਾ, ਨਸ਼ਿਆਂ ਤੋਂ ਬਚ ਜਾਂਦੇ ਆ। ਹੂੰ। ਹੂੰ ਹੂੰ।
ਹਾਂ, ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।